ਬਠਿੰਡਾ ਨਗਰ ਨਿਗਮ ਅੰਦਰ ਹੋਈ ਅੱਜ ਹਾਊਸ ਦੀ ਮੀਟਿੰਗ ਦੇ ਵਿੱਚ ਲਿਆ ਗਿਆ ਫੈਸਲਾ, ਹੁਣ ਇਹੀ ਈ ਰਿਕਸ਼ਾ ਅਤੇ ਰੇਹੜੀਆਂ ਵਾਲਿਆਂ ਤੋਂ ਵੀ ਵਸੂਲਿਆ ਜਾਵੇਗਾ ਪੈਸਾ। ਇਸ ਸੰਬੰਧੀ ਨਗਰ ਨਿਗਮ ਦੇ ਕਮਿਸ਼ਨਰ ਵੱਲੋਂ ਦਿੱਤੀ ਗਈ ਜਾਣਕਾਰੀ। ਅੱਜ ਬਠਿੰਡਾ ਨਗਰ ਨਿਗਮ ਦੇ ਅੰਦਰ ਸ਼ੁੱਕਰਵਾਰ ਨੂੰ ਬਾਰਾਂ ਵਜੇ ਦੇ ਲਗਭਗ ਇੱਕ ਮੀਟਿੰਗ ਰੱਖੀ ਗਈ, ਹਾਊਸ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਫੈਸਲਾ ਲਿਆ ਗਿਆ ਕਿ ਜਿਹੜੀਆਂ ਵੀ ਰੇਹੜੀਆਂ ਬਾਜ਼ਾਰ ਦੇ ਵਿੱਚ ਲੱਗਦੀਆਂ ਅਤੇ ਨਾਲ ਨਾਲ ਜਿਹੜੇ ਈ ਰਿਕਸ਼ਾ ਨੇ, ਉਹਨਾਂ ਤੋਂ ਹੁਣ ਪੈਸਾ ਵਸੂਲਿਆ ਜਾਵੇਗਾ ਅਤੇ ਉਸ ਦੇ ਨਾਲ ਨਾਲ ਭਾਗੂ ਰੋਡ ਆ ਜਿਹੜੀ ਬਠਿੰਡਾ ਦੀ, ਉਹਨੂੰ ਵੀ ਉਹਨੂੰ ਵੀ ਆਪਣਾ ਜਲਦੀ ਚੌੜਾ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਕਮਿਸ਼ਨਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਪੁਲਿਸ ਫੋਰਸ ਮੰਗੀ ਗਈ ਹੈ ਤੇ ਉਹ ਉਹਨਾਂ ਵੱਲੋਂ ਇਸ ਆਪਣਾ ਸੜਕ ਨੂੰ ਜਲਦੀ ਹੀ ਜਿਹੜੇ ਉੱਥੇ ਨਜਾਇਜ਼ ਆਪਣਾ ਨਜਾਇਜ਼ ਅਨਕਰੋਚਮੈਂਟ ਹੋਈ ਹੈ, ਉਸ ਨੂੰ ਢਾਹ ਦਿੱਤਾ ਜਾਵੇਗਾ। ਇਸ ਸੰਬੰਧੀ ਜਦ ਉਹਨਾਂ ਦੇ ਨਾਲ ਸਾਡੇ ਵੱਲੋਂ ਤੇਲ ਦੇ ਟਿੱਪਰਾਂ ਦੇ ਵਿੱਚ ਜਿਹੜੇ ਹੈਗੇ ਆ ਆਪਣਾ ਕੂੜੇ ਵਾਲੇ ਟਿੱਪਰ ਆ, ਉਹਨਾਂ ਦੇ ਵਿੱਚੋਂ ਤੇਲ ਕੱਢਣ ਦੇ ਮਾਮਲੇ ਦੇ ਵਿੱਚ ਜਦ ਉਹਨਾਂ ਵੱਲੋਂ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਜਲਦੀ ਹੀ ਇਸ ਸੰਬੰਧੀ ਉਹਨਾਂ ਵੱਲੋਂ ਇੱਕ ਆਪਣਾ ਕਮੇਟੀ ਬਣਾਈ ਗਈ ਹੈ, ਉਹ ਜਦ ਉਹਨੂੰ ਫੈਸਲਾ ਦੇਵੇਗੀ ਤਾਂ ਉਸ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਨਗਰ ਨਿਗਮ ਦੇ ਕਮਿਸ਼ਨਰ।
ਦੇਖੋ, ਜਿਹੜੇ ਮੇਨ ਮੁੱਦੇ ਜਿਹੜੇ ਪਾਸ ਹੋਏ ਹੈ, ਇੱਕ ਤਾਂ ਜਿਹੜੇ ਵੀ ਸਾਡੇ ਡਿਵੈਲਪਮੈਂਟਲ ਵਰਕਸ ਵਾਸਤੇ ਜ਼ਮੀਨ ਚਾਹੀਦੀ ਹੈ, ਉਹ ਅਸੀਂ ਜਿਹੜਾ ਤੁਹਾਡਾ ਥਰਮਲ ਦਾ ਏਰੀਆ ਹੈਗਾ, ਉਹਦੇ ਵਿੱਚ ਪ੍ਰਪੋਜ਼ਲ ਪਾਸ ਕੀਤਾ ਹੈ ਕਿ ਉੱਥੇ ਤੀਹ ਏਕੜ ਲਏ ਜਾਣ, ਜਿਹਦੇ ਵਿੱਚ ਕੋਈ ਵੀ ਅ, ਨਵੇਂ ਪ੍ਰੋਜੈਕਟ ਚਾਲੂ ਕੀਤੇ ਜਾਣ ਜਿਹੜੇ ਅ, ਸ਼ਹਿਰ ਦੇ ਫਾਇਦੇ ਵਾਸਤੇ ਹੈਗੇ ਹੈ, ਜਿਸ ਤਰ੍ਹਾਂ ਕਿ ਤੁਹਾਡਾ ਸੀਵੇਜ ਟ੍ਰੀਟਮੈਂਟ ਪਲਾਂਟ ਐਟਸੈਟਰਾ। ਇਸ ਤੋਂ ਇਲਾਵਾ ਅ, ਜਿਹੜਾ ਮੁੱਦਾ ਸੀਗਾ, ਉਹ ਡੀਕੰਜੈਸਟ ਕਰਨ ਵਾਸਤੇ ਸੀ ਸ਼ਹਿਰ ਦੀਆਂ ਗਲੀਆਂ ਨੂੰ, ਜਿਸ ਤਰ੍ਹਾਂ ਕਿ ਹੁਣ ਬਹੁਤ ਸਾਰੇ ਰੇਹੜੀਆਂ ਆ ਗਈਆਂ, ਬਹੁਤ ਸਾਰੇ ਈ ਵਹੀਕਲਸ ਆ ਗਏ ਹੈ, ਉਹਨਾਂ ਅ, ਤੇ ਕੋਈ ਪਾਲਿਸੀ ਬਣਾਉਣ ਵਾਸਤੇ ਤਾਂ ਜੋ ਅਸੀਂ ਉਹਨਾਂ ਤੋਂ ਵੀ ਕੋਈ ਇਨਕਮ ਲੈ ਸਕੀਏ ਈ ਵਹੀਕਲਸ ਤੋਂ, ਰੇਹੜੀਆਂ ਤੋਂ। ਜਿਹੜਾ ਰੇਹੜੀਆਂ ਨਾਰਮਲੀ ਸ਼ਾਪਕੀਪਰਸ, ਦੁਕਾਨਦਾਰ ਹਰ ਰੇਹੜੀ ਦਾ ਅ, ਕਾਫੀ ਪੰਜ ਤੋਂ ਦਸ ਹਜ਼ਾਰ ਸੁਣਨ ਚ ਆਇਆ ਅ, ਲੈਂਦੇ ਹੈ ਜੇ ਰੇਹੜੀ ਉਹਦੀ ਦੁਕਾਨ ਦੇ ਅੱਗੇ ਅ, ਅ, ਖ- ਖੜੀ ਹੁੰਦੀ ਹੈ, ਵੇਅਰਐਜ਼ ਸਰਕਾਰ ਪੰਜਾਹ ਰੁਪਏ ਪੂਰੇ ਸਾਲ ਦਾ ਲੈਂਦੀ ਹੈ ਜਾਂ ਮਹੀਨੇ ਦਾ ਲੈਂਦੀ ਹੈ। ਇਹਦੇ ਵਿੱਚ ਪ੍ਰਪੋਜ਼ਲ ਹਾਊਸ ਤੋਂ ਆਇਆ ਕਿ ਅਸੀਂ ਵੀ ਅ, ਜ- ਜਿਸ ਤਰ੍ਹਾਂ ਅ, ਵਧੀਆ ਰੇਟ ਲਾਈਏ ਟੂ ਡੀਕੰਜੈਸਟ, ਡੀਕੰਜੈਸ਼ਨ ਫੀ ਲਾਈਏ ਮਾਲ ਰੋਡ ਵਾਸਤੇ, ਰੇਲਵੇ ਰੋਡ ਵਾਸਤੇ, ਤਾਂ ਕਿ ਇੱਥੋਂ ਸਾਰੀ ਰੇਹੜੀ ਇੱਥੇ ਆਉਣਾ ਅ, ਆ ਕੇ ਖੜਨਾ ਚਾਹੁੰਦੀ ਹੈ ਕਿਉਂਕਿ ਇੱਥੇ ਸੇਲ ਹੈ। ਪਰ ਜੇ ਸੇਲ ਹੈ ਤਾਂ ਕੰਜੈਸ਼ਨ ਫੀਸ ਵੀ ਰੇਹੜੀ ਨੂੰ ਦੇਣੀ ਚਾਹੀਦੀ ਹੈ, ਤਾਂ ਉਹ ਡਿਸਕਸ ਹੋਇਆ। ਇਸ ਤੋਂ ਇਲਾਵਾ ਅ, ਜਿਹੜਾ ਨਾਰਮਲ ਸਫਾਈ ਤੇ ਇਹੋ ਜਿਹੀਆਂ ਚੀਜ਼ਾਂ ਡਿਸਕਸ ਹੋਈ। ਉਹ ਇਹ- ਇਹਦੇ ਵਾਸਤੇ ਵੀ ਅ, ਜਿਹੜਾ ਅਸੀਂ ਪਾਣੀ ਦੀ ਆਗਮੈਂਟੇਸ਼ਨ ਵਾਸਤੇ, ਕਿਉਂਕਿ ਹੁਣ ਥਰਮਲ ਤਾਂ ਬੰਦ ਹੋ ਗਿਆ ਹੈ, ਅ, ਮ- ਪਹਿਲਾਂ ਦਾ ਹੀ ਇੱਕ ਪਾਸ ਹੋਇਆ ਹੋਇਆ ਹੈ, ਜਿਹਦੇ ਵਿੱਚ ਅਸੀਂ ਕਿਹਾ ਕਿ ਜਿਹੜਾ ਇੱਕ ਲੇਕ ਹੈ ਉਹ ਸਾਨੂੰ ਦਿੱਤਾ ਜਾਵੇ, ਕਿਉਂਕਿ ਤਿੰਨ ਚਾਰ ਬਣੇ ਹੋਏ ਆ, ਉਹਨਾਂ ਚੋਂ ਇੱਕ ਦਿੱਤਾ ਜਾਵੇ ਕਿ ਜਦੋਂ ਵੀ ਪਾਣੀ ਦੀ ਸ਼ਾਰਟੇਜ ਹੋਏ, ਆਗਮੈਂਟੇਸ਼ਨ ਉੱਥੋਂ ਹੋ ਸਕੇ। ਅ, ਸਾਡੇ ਡੀਪ ਬੋਰ ਹੈਗੇ ਹੈ, ਅ, ਪਾਣੀ ਦੀ ਅਸੀਂ ਸ਼ਾਰਟੇਜ ਹੋਣ ਨਹੀਂ ਦਿੰਦੇ। ਵੇਅਰ ਐਜ਼ ਤੁਹਾਡਾ ਜਿਹੜਾ ਸੀਵਰੇਜ ਦਾ ਪ੍ਰੋਬਲਮ ਹੈ, ਬੜਾ ਪਰਪੈਚੁਅਲ ਪ੍ਰੋਬਲਮ ਹੈ। ਇਹਦੇ ਵਿੱਚ ਅ, ਅ, ਸਾਡੇ ਮਤੇ ਪਾਸ ਹੋ ਗਏ ਹੈ ਅ, ਮਸ਼ੀਨਾਂ ਖੁਦ ਲੈਣ ਵਾਸਤੇ। ਹਲੇ ਤੱਕ ਤਾਂ ਅਸੀਂ ਕਿਸੇ ਕੰਪਨੀ ਦੇ ਨਾਲ ਐਗਰੀਮੈਂਟ ਕੀਤਾ ਸੀ, ਉਹ ਐਗਰੀਮੈਂਟ ਮੋਸਟ ਪ੍ਰੋਬਬਲੀ ਕੁਝ ਟਾਈਮ ਦੇ ਵਿੱਚ ਖਤਮ ਹੋਣ ਵਾਲਾ ਹੈ। ਆਰਬਿਟ੍ਰੇਸ਼ਨ ਚ ਹੈਗੇ ਹਾਂ ਅਸੀਂ, ਤੇ ਉਸ ਤੋਂ ਬਾਅਦ ਫਿਰ ਅਸੀਂ ਆਪਣੇ ਆਪ ਹੀ ਕਰਾਂਗੇ। ਦੇਖੋ, ਬਸੇਰੇ ਤਾਂ ਹਰ ਥਾਂ ਤੇ ਬਣਾਏ ਜਾਂਦੇ ਹੈ, ਰਹਿਣ ਬਸੇਰੇ, ਤੇ ਉਹ ਆਲਰੇਡੀ ਇਨ ਪਲੇਸ ਹੈ।
ਰਹਿਣ ਬਸੇਰੇ
ਉਹ ਸਫਾਈ ਸਫਾਈ ਅਸੀਂ ਕਰ ਲਾਂਗੇ ਐਂਡ ਉਹ ਤਾਂ ਅਸੀਂ ਮੈਨੇਜ ਕਰ ਲਾਂਗੇ।
ਵੈਸੇ ਤਾਂ ਸਾਰੇ ਸ਼ਹਿਰ ਦੇ ਵਿੱਚ ਹੀ ਚਲਾਈ ਹੈ, ਤਾਂ ਤੁਸੀਂ ਕਹਿ ਰਹੇ ਸੀ ਕਿ ਕਿ ਭਾਗੂ ਰੋਡ ਨੂੰ ਹੋਰ ਚੌੜਾ ਕਰਨ ਵਾਸਤੇ ਪ੍ਰਪੋਜ਼ਲ ਵੀ ਸੀਗੀ ਪਹਿਲਾਂ। ਮਤਾ ਵੀ।
ਦੇਖੋ, ਪਿਛ- ਪਿਛਲੀ ਵਾਰੀ ਮਤਾ ਪਿਆ ਸੀਗਾ ਕਿ ਭਾਗੂ ਰੋਡ ਦੇ ਵਿੱਚ ਇੰਕਰੋਚਮੈਂਟ ਬਹੁਤ ਜ਼ਿਆਦਾ ਹੋਈ ਵੀ ਹੈ। ਦੋਵਾਂ ਪਾਸੇ ਸਰਕਾਰ ਦੀ ਜ਼ਮੀਨ ਹੈ ਤੇ ਦੁਕਾਨਾਂ, ਸ਼ੋਰੂਮਸ ਅੱਗੇ ਨੂੰ ਵਧੇ ਹੋਏ ਹੈ। ਅਸੀਂ ਅਹ, ਜਿਹੜਾ ਪਿਛਲੀ ਵਾਰੀ ਹੀ ਮਤਾ ਪਾਇਆ ਸੀ, ਉਹ ਇਹ, ਅਹ, ਬ- ਹੁਣ ਅਸੀਂ ਪੁਲਿਸ ਫੋਰਸ ਮੰਗੀ ਵੀ ਹੈ ਤਾਂ ਕਿ ਭਾਗੂ ਰੋਡ ਨੂੰ ਅਸੀਂ ਚੌੜਾ ਕਰ ਦਈਏ। ਜਦੋਂ ਵੀ ਕੋਈ ਧਰਨਾ ਲੱਗਦਾ ਹੈ, ਭਾਗੂ ਰੋਡ ਮੇਨ ਆਰਟਰੀ ਬਣ ਜਾਂਦੀ ਹੈ ਸ਼ਹਿਰ ਦੀ, ਜਿਹਦੇ ਤੋਂ ਤੁਸੀਂ ਸ਼ਹਿਰ ਮੇਨ ਰੋਡ ਜਾਂ ਬਾਹਰ ਜਾ ਸਕਦੇ। ਤਾਂ ਇਹ ਚੌੜਾ ਹੋਣਾ ਬਹੁਤ ਜ਼ਰੂਰੀ ਹੈ।
ਕਿੰਨੇ ਕੁ ਟਾਈਮ ਦੇ ਵਿੱਚ ਸਰ, ਇਹ ਕੋਈ ਟਾਈਮ?
ਦੇਖੋ, ਅਹ, ਇਹ ਇਸੀ ਹਫਤੇ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਾਂ ਅਗਲੇ ਹਫਤੇ ਤੋਂ, depending on the police force, ਤਾਂ ਕਿ ਅਸੀਂ ਅਹ, ਇਹ ਚੌੜਾ ਕਰ ਦਈਏ।
ਸਰ, ਜਿਹੜੀਆਂ ਉੱਥੇ ਇੰਕਰੋਚਮੈਂਟ ਹੋਈਆਂ ਹੋਈਆਂ, ਉਹਨਾਂ ਨੂੰ ਆਪਾਂ ਕਿਵੇਂ ਹਟਾਵਾਂਗੇ? ਇਨਲੀਗਲ ਹੈ ਜਾਂ ਉਹ ਲੀਗਲੀ ਹੋਈਆਂ ਹੋਈਆਂ?
ਦੇਖੋ, ਅਸੀਂ ਹੁਣ ਉਹਨਾਂ ਨੂੰ ਨੋਟਿਸ ਦਿੱਤਾ ਹੋਇਆ। ਲੀਗਲੀ ਤਾਂ ਕੋਈ ਇੰਕਰੋਚਮੈਂਟ ਹੁੰਦੀ ਨਹੀਂ, ਸਾਰੀਆਂ ਇਲੀਗਲੀ ਹੁੰਦੀ ਹੈ। ਤੇ ਅਹ, ਹੁਣੀ ਮਤਾ ਵੀ ਪਿਆ ਸੀਗਾ ਕਿ ਜਿੱਥੇ ਵੀ ਅਸੀਂ ਸਰਕਾਰੀ ਜ਼ਮੀਨ ਤੇ ਇੰਕਰੋਚਮੈਂਟ ਹੋਈ ਵੀ ਹੈ, ਨਾਲ ਨਾਲ ਪਰਚਾ ਵੀ ਰਿਕਮੈਂਡ ਕਰਕੇ ਭੇਜੀਏ।
ਕਮਿਸ਼ਨਰ ਸਾਹਿਬ, ਸ਼ਹਿਰ ਦੇ ਵਿੱਚ ਵੀ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਇਨਲੀਗਲ ਇੰਕਰੋਚਮੈਂਟ ਹੋ ਰਹੀ ਹੈ, ਹੋ ਵੀ ਰਹੀ ਹੈ ਔਰ ਰੁਕ ਵੀ ਨਹੀਂ ਰਹੀ, ਸਿਫਾਰਸ਼ਾਂ ਨਾਲ ਵੀ ਕੀਤੀ ਜਾ ਰਹੀ, ਲੇਕਿਨ ਕਿਤੇ ਨਾ ਕਿਤੇ ਇਹ ਨਹੀਂ ਅ- ਅਧਿਕਾਰ ਚ ਆਉਂਦਾ ਗਾ ਜੀ, ਜਿਹੜਾ ਉਸ ਏਰੀਆ ਦਾ ਐਸਡੀਓ ਹੈ ਜਾਂ ਐਕਸੀਅਨ ਹੈ, ਤਾਂ ਉਸ ਦੇ ਉੱਪਰ ਵੀ ਐਕਸ਼ਨ ਲਿਆ ਜਾਵੇ ਜਦੋਂ ਚੀਜ਼ ਬਣ ਜਾਂਦੀ ਹੈ, ਉਸ ਤੋਂ ਬਾਅਦ ਨੋਟਿਸ ਦੇਣਾ।
ਦੇਖੋ, ਟਾਈਮ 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 ਤੇ ਅਸੀਂ ਐਕਸ਼ਨ ਲੈਂਦੇ ਰਹਿੰਦੇ ਹਾਂ ਤੇ ਅ, ਅਸੀਂ ਢੋਂਦੇ ਵੀ ਰਹਿੰਦੇ ਹਾਂ, ਬਟ ਉਹ ਸਾਰੀ ਵਿਦਇਨ ਦਾ ਕੰਪਾਊਂਡ ਵਾਲ ਕਈ ਵਾਰੀ ਹੋ ਜਾਂਦੀ ਹੈ, ਸਾਨੂੰ ਪਤਾ ਨਹੀਂ ਲੱਗਦਾ, ਬਾਅਦ ਦੇ ਵਿੱਚ ਪਤਾ ਲੱਗਦਾ ਹੈ, ਫਿਰ ਥੋੜਾ ਔਖਾ ਹੋ ਜਾਂਦਾ ਓਲਡ ਕੰਸਟਰਕਸ਼ਨ ਨੂੰ ਢੋਣਾ। ਪਰ ਅਸੀਂ ਕੋਸ਼ਿਸ਼ ਤਾਂ ਪੂਰੀ ਕਰਦੇ ਹਾਂ। ਹੁਣ ਤੁਹਾਡੇ ਸਹਿਯੋਗ ਨਾਲ ਕੱਲ ਤੁਸੀਂ ਹੀ ਸਾਨੂੰ ਇਨਫੋਰਮ ਕੀਤਾ ਸੀਗਾ ਤਿੰਨ ਚਾਰ ਥਾਵਾਂ ਤੇ, ਤੇ ਰਾਤ ਰਾਤ ਨੂੰ ਤੇ ਅੱਜ ਸਵੇਰੇ ਅਸੀਂ ਸਾਰੀ ਹਟਾਤੀ।
ਇੱਕ ਸਰ, ਇੱਥੇ ਤੇਲ ਦਾ ਬੜਾ ਮੁੱਦਾ ਜਿਹੜਾ ਚੱਲ ਰਿਹਾ ਹੈ ਕਿ ਤੇਲ ਵੇਚਿਆ ਜਾ ਰਿਹਾ, ਖਾਸ ਕਰਕੇ ਜਿਹੜੇ ਅਹ, ਤੁਹਾਡੇ ਟਿੱਪਰ ਚੱਲਦੇ ਨੇ ਉਹਨਾਂ ਦੇ ਵਿੱਚੋਂ ਕੱਢ ਕੇ।
ਇਹ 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 ਖਬਰ ਆਈ ਵੀ ਸੀ।
ਫੌਗਿੰਗ ਮਸ਼ੀਨਾਂ ਚੋਂ
ਇਹ ਜਿਹੜੀ ਐਲੀਗੇਸ਼ਨ ਲਾਈ ਸੀ, ਇਹਦੇ ਵਾਸਤੇ ਅਸੀਂ ਇੱਕ ਫੈਕਟ ਫਾਈਂਡਿੰਗ ਕਮੇਟੀ ਬਣਾਤੀ ਹੈ। ਇਹਦੇ ਵਿੱਚ ਜਿਹੜਾ ਬੰਦਾ ਅਲੈਜਡਲੀ ਫੜਿਆ ਗਿਆ ਸੀਗਾ, ਉਹਨੂੰ ਅਸੀਂ ਉੱਥੋਂ ਟ੍ਰਾਂਸਫਰ ਕਰਤਾ ਹੈ ਤਾਂ ਕਿ ਉਹ ਸਾਡੀ ਉਸ ਫੈਕਟ ਫਾਈਂਡਿੰਗ ਕਮੇਟੀ ਦੇ ਕੰਮ ਦੇ ਵਿੱਚ ਵਿਘਨ ਨਾ ਪਾਵੇ, ਤੇ ਉਹਨਾਂ ਨੂੰ ਕਿਹਾ ਹੋਇਆ ਹੈ ਕਿ ਉਹ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਨੂੰ ਰਿਪੋਰਟ ਪੇਸ਼ ਕਰਨ,
ਤੇ ਸਰ ਐਕਸ਼ਨ ਲਿਆ ਜਾਏ।
ਫਿਰ ਐਕਸ਼ਨ ਲਿਆ ਜਾਵੇਗਾ।